ਪੰਜਾਬੀ ਹੋਣ ਦੇ ਨਾਤੇ ਮੈਂ akali dal ਦੀ ਇਸ ਹਾਲਤ ਤੇ ਫਿਕਰਮੰਦ ਹਾਂ। akali dal ਪੰਜਾਬ ਦੀ ਸ਼ਾਂਤੀ ਲਈ ਸੇਫਟੀ ਵਾਲ ਦਾ ਕੰਮ ਕਰਦਾ ਹੈ। akali dal ਤੇ ਬੀਜੇਪੀ ਵਿਚਾਲੇ ਸਮਝੌਤਾ ਨਹੀਂ ਹੋ ਸਕਦਾ, ਇਹ ਵੀ ਸਪਸ਼ਟ ਕੀਤਾ ਹੈ sunil jakhar ਨੇ। ਉਹਨਾਂ ਕਿਹਾ ਕਿ ਮਨਪ੍ਰੀਤ ਬਾਦਲ ਦੇ ਚੋਣ ਲੜਨ ਤੇ ਫੈਸਲਾ ਹਾਈ ਕਮਾਨ ਕਰੇਗੀ। ਤਾਂ ਕਈ ਸਵਾਲਾਂ ਦੇ ਜਵਾਬ ਦਿੱਤੇ ਨੇ sunil jakhar ਨੇ ਮੀਡੀਆ ਨਾਲ ਗੱਲਬਾਤ ਦੇ ਦੌਰਾਨ। ਦੱਸ ਦਈਏ ਕਿ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਇਹ ਪਹਿਲਾ ਬਿਆਨ ਹੈ sunil jakhar ਦਾ। ਉਹਨਾਂ ਕਿਹਾ ਕਿ akali dal ਦੀ ਜਿਹੜੀ ਇਹ ਹਾਲਤ ਹੋਈ ਹੈ, ਇਸ ਦੀ ਵਜ੍ਹਾ ਡੇਰਾ ਸਿਰਸਾ ਏ। ਡੇਰੇ ਤੇ akali dal ਦੀ ਮਿਲੀ ਭੁਗਤ ਕਰਕੇ ਹੀ ਕੱਟੜਵਾਦ ਵਧਿਆ ਅਤੇ ਪੰਜਾਬੀ ਹੋਣ ਦੇ ਨਾਤੇ ਮੈਂ akali dal ਦੀ ਇਸ ਹਾਲਤ ਤੇ ਫਿਕਰਮੰਦ ਵੀ ਹਾਂ।
ਪੰਜਾਬ ਭਾਜਪਾ ਦੇ ਪ੍ਰਧਾਨ sunil jakhar ਹੋਰਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਜਿਮਨੀ ਚੋਣਾਂ ਵੀ ਆ ਰਹੀਆਂ ਨੇ ਔਰ ਪੰਜਾਬ ਦੀ ਸਿਆਸਤ ਉਭਾਰ ਮਾਰ ਰਹੀ ਹੈ। ਉਭਾਰ ਇਸ ਕਰਕੇ ਮਾਰ ਰਹੀ ਹੈ ਕਿਉਂਕਿ ਕੱਲ ਹੀ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਆ ਐਲਾਨਿਆ ਗਿਆ ਹੈ, ਤਾਂ akali dal ਦਾ ਬਣੇਗਾ ਕੀ? ਗੱਲਬਾਤ ਕਰ ਲੈਂਦੇ ਹਾਂ sunil jakhar ਹੋਰਾਂ ਨਾਲ। ਜਾਖੜ ਸਾਹਿਬ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕੱਲ ਤਨਖਾਹੀਆ ਕਰਾਰ ਦਿੱਤਾ ਗਿਆ। ਜਦੋਂ akali dal ਦੀ ਸਰਕਾਰ ਸੀ, ਸਭ ਤੋਂ ਜ਼ਿਆਦਾ ਤੁਸੀਂ ਮੁੱਦਾ ਚੁੱਕਿਆ ਸੀ, ਚਾਹੇ ਸੈਣੀ ਨੂੰ ਡੀਜੀਪੀ ਲਗਾਉਣਾ, ਚਾਹੇ ਮਾਫੀਨਾਮੇ ਨੂੰ ਲੈ ਕੇ, ਔਰ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਨਖਾਹੀਆ ਐਲਾਨ ਦਿੱਤਾ ਗਿਆ।
ਦੇਖੋ, ਅੱਜ ਦੇ ਦਿਨ ਕਿਉਂਕਿ akal takht sahib ਦੇ ਸਾਹਮਣੇ ਮਸਲਾ ਹੈ ਤੇ ਉਹਨਾਂ ਨੇ ਆਲਰੇਡੀ ਆਪਣਾ ਫਰਮਾਨ ਸੁਣਾਤਾ ਵੀ ਆ ਤਨਖਾਹੀਆ ਕਰਾਰ ਕਰਤਾ। ਹੁਣ ਬਾਕੀ ਗੱਲ ਤਾਂ ਸਿਰਫ ਉਹਨਾਂ ਤੇ ਸਜ਼ਾ ਜਿਹੜੀ ਹੈ ਜੋ ਉਹਨਾਂ ਤੇ ਲਾਣਗੇ ਉਹ ਕਰਨਗੇ। ਤੇ ਇਸ ਮਸਲੇ 'ਚ ਜਿਸ ਤਰ੍ਹਾਂ ਆਪਾਂ ਨਾਰਮਲ ਲੈਂਗੁਏਜ 'ਚ ਕਹਿ ਦਿੰਦੇ ਆ ਵੀ ਸਬ ਜੁਡਿਸ ਮਸਲਾ ਹੈ, ਕੁਛ ਕਹਿਣਾ ਠੀਕ ਬਣਦਾ ਨਹੀਂ। ਅਦਰਵਾਈਜ਼ ਵੀ ਕਿਉਂਕਿ ਮੈਂ ਜਿਸ ਅਹੁਦੇ ਤੇ ਬੈਠਾ, ਦੇਖੋ ਪਹਿਲੀ ਗੱਲ ਤਾਂ ਮੈਂ ਪੰਜਾਬੀ ਹਾਂ, ਕਿਸੇ ਵੀ ਪਾਰਟੀ 'ਚ ਜਿੱਥੇ ਵੀ ਮੈਂ ਚਾਹੇ ਹਾਂ, ਪਰ ਅੱਜ ਮੇਰਾ ਪੰਜਾਬੀ ਹੋਣਾ, ਮੇਰੀ ਚਿੰਤਾ ਹੈ ਜੋ ਕੁਝ ਹੋ ਰਿਹਾ akali dal ਦੇ ਅੰਦਰ, ਜਿਸ ਤਰ੍ਹਾਂ ਦੇ ਘਟਨਾ ਵਾਪਰ ਰਹੀ ਹੈ। ਪਰ ਅੱਜ ਦੇ ਦਿਨ ਮੈਂ ਜਦੋਂ ਆ ਸਾਰਾ ਮਸਲਾ akal takht sahib ਦੇ ਸਾਹਮਣੇ ਹੈ, ਕੁਝ ਵੀ ਕਹਿਣਾ ਵੈਸੇ ਵੀ ਸ਼ੋਭਾ ਨਹੀਂ ਦਿੰਦਾ। ਤੇ ਦੂਜੀ ਗੱਲ ਹੈ ਵੀ ਮੈਂ ਅੱਜ ਜੋ ਕੁਝ ਵੀ ਕਹੂੰਗਾ ਇਹਨੂੰ ਰਾਜਨੀਤਿਕ ਚਸ਼ਮੇ ਲਾ ਕੇ ਦੇਖਿਆ ਜਾਊਗਾ। ਆਲਰੇਡੀ ਹਰੇਕ ਪਾਰਟੀ ਹੈ ਜਿਹੜੀ ਉੱਠਦੀ ਹੈ ਵੀ ਆਰਐਸਐਸ ਨੇ ਕਰਾਤਾ ਜੀ, ਬੀਜੇਪੀ ਨੇ ਕਰਾਤਾ ਜੀ, ਇਹ ਕਰ ਰਹੇ ਹੈ, ਉਹ ਕਰ ਰਹੇ ਹੈ। ਆਪਣੇ ਪੀੜ੍ਹੀ ਦੇ ਹੇਠਾਂ ਸੋਟਾ ਮਾਰ ਕੇ ਦੇਖਦੇ ਨਹੀਂ ਤੇ ਕੋਈ ਨਾ ਕੋਈ ਐਕਸਕਿਊਜ਼, ਲੇਮ ਸਕੇਪਗੋਟ ਜਿਹਨੂੰ ਕਹਿੰਦੇ, ਕੋਈ ਗੋਟ ਭਾਲਦੇ ਹੈ। ਤੇ ਮੈਂ ਅੱਜ ਦੇ ਦਿਨ ਕੁਝ ਕਹਿਣਾ ਨਹੀਂ ਚਾਹੁੰਦਾ, ਪਰੰਤੂ ਇਸ ਮੁੱਦੇ ਦੇ ਉੱਤੇ ਮੈਂ ਚਲੋ ਉਹ ਜਿਹੜੇ ਲੀਡਰ ਹੈ ਖੁਦ ਪ੍ਰਧਾਨ ਜੀ ਇਹਨਾਂ ਨੂੰ, ਸੁਖਬੀਰ ਜੀ ਨੂੰ ਤੇ ਬਾਕੀ ਸਾਰੇ ਜਿਹੜੇ ਉਹਨਾਂ ਦੇ ਮੰਤਰੀ ਸਾਹਿਬਾਨ ਸੀ ਉਹਨਾਂ ਨੂੰ ਉਹਨਾਂ ਨੇ ਸਮਨ ਕੀਤਾ ਅਕਾਲ ਤਖਤ ਸਾਹਿਬ ਨੇ। ਉਹ ਵੀ ਚਿੰਤਤ ਆਪਣੇ ਭਵਿੱਖ ਨੂੰ ਲੈ ਕੇ ਆਉਣਗੇ, ਪਰ ਮੈਂ ਐਜ਼ ਏ ਪੰਜਾਬੀ ਚਿੰਤਤ ਹਾਂ ਸਰ। ਐਜ਼ ਏ ਪੰਜਾਬੀ ਮੇਰੀ ਆਪਣੀ ਚਿੰਤਾਵਾਂ ਹੈ, ਪਰ ਅੱਜ ਦੇ ਦਿਨ ਮੈਂ ਇਸ ਮਸਲੇ ਤੇ ਕੁਝ ਵੀ ਕਹਿਣਾ ਠੀਕ ਨਹੀਂ ਸਮਝਦਾ। ਮੈਂ ਮੌਕਾ ਜਦੋਂ ਆਊਗਾ ਆਪਣੀ ਗੱਲ ਕਰੂੰਗਾ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਇਹਨੂੰ ਮੇਰੀ ਗੱਲ ਨੂੰ, ਇੱਕ ਪੰਜਾਬੀ ਦੀ ਗੱਲ ਨੂੰ ਰਾਜਨੀਤਿਕ ਨਜ਼ਰੀਏ ਨਾਲ ਦੇਖਿਆ ਜਾਵੇ।
ਤੁਸੀਂ ਆਰਐਸਐਸ ਦਾ ਜ਼ਿਕਰ ਕੀਤਾ, ਸੁਖਬੀਰ ਬਾਦਲ ਕਹਿ ਰਹੇ ਨੇ ਕਿ ਜਿਹੜੇ ਬਾਗੀ ਹੋਏ ਨੇ, ਚੰਦੂਮਾਜਰਾ, ਜਗੀਰ ਕੌਰ, ਇਹ ਸਾਰੇ ਵਾਇਆ ਨਾਗਪੁਰ ਚੱਲ ਰਹੇ ਨੇ, ਨਾਗਪੁਰ ਤੋਂ ਹੁਕਮ ਆ ਰਹੇ ਨੇ, ਆਰਐਸਐਸ ਇਹਨਾਂ ਨੂੰ ਚਲਾ ਰਹੀ ਹੈ।
ਦੇਖੋ, ਨਾ ਤਾਂ ਕੋਈ ਇਹ ਜਿਹੜੇ ਤੇ ਜਿਨ੍ਹਾਂ ਤੇ ਇਲਜ਼ਾਮ ਲੱਗੇ ਐ ਕੋਈ ਘਾਟ ਛੱਡ ਰਹੇ, ਤੇ ਨਾ ਜਿਹੜੇ ਸੁਧਾਰ ਲਹਿਰ ਲੈ ਕੇ ਚੱਲੇ ਉਹ ਘਾਟ ਛੱਡ ਰਹੇ। ਸਾਰਿਆਂ ਨੂੰ ਉਹ ਮੈਂ ਬੇਨਤੀ ਮੇਰੀ ਆਈ ਹੈ, ਬੜੀ ਵਿਨਮਰ ਤਰੀਕੇ ਨਾਲ ਬੇਨਤੀ ਹੈ ਵੀ ਆਪਣੇ ਪੀੜ੍ਹੇ ਦੇ ਹੇਠਾਂ ਸੋਟਾ ਮਾਰ ਕੇ ਦੇਖੋ ਕਿੱਥੇ ਖੜੇ ਹੋ, ਕਿੱਥੇ ਲੈ ਕੇ ਚੱਲੇ ਹੋ। ਤੇ ਉਸ ਮਸਲੇ ਨੂੰ ਐਜ਼ ਅ ਪੰਜਾਬੀ ਮੇਰੇ ਖਦਸ਼ੇ ਹੈ, ਚਾਹੇ ਮੈਂ ਕਿਸੇ ਵੀ ਪਾਰਟੀ 'ਚ ਹਾਂ, ਪਰ ਮੈਂ ਅੱਜ ਦਿਨ ਕੁਝ ਕਹਿਣਾ ਠੀਕ ਨਹੀਂ ਸਮਝਦਾ।
Akali dal ਖੇਤਰੀ ਪਾਰਟੀ ਹੈ, ਪੰਜਾਬ ਦੇ ਲਈ ਕਹਿੰਦੇ Akali dal ਦਾ ਮਜ਼ਬੂਤ ਹੋਣਾ ਬੇਹੱਦ ਜ਼ਰੂਰੀ ਹੈ। ਪ੍ਰਧਾਨ ਬਦਲੇ ਗਏ,
ਪਤਾ ਨਹੀਂ ਕੋਈ ਕੁਝ ਕਹਿੰਦਾ ਹੈ ਕਿ ਨਹੀਂ ਕਹਿੰਦਾ। ਮੈਂ ਇੱਕ ਸਾਲ ਤੋਂ ਜਦੋਂ ਤੋਂ ਕਰੀਬਨ ਮੈਂ ਪ੍ਰਧਾਨ ਬੀਜੇਪੀ ਦਾ ਬਣਿਆ, ਮੈਂ ਉਸੇ ਦਿਨ ਤੋਂ ਕਹਿੰਦਾ ਆ ਰਿਹਾ ਵੀ ਕੋਈ ਇਹਨਾਂ ਨਾਲ ਸਾਡਾ ਸਮਝੌਤਾ ਹੋਵੇ ਨਾ ਹੋਵੇ, that is immaterial, ਇਹਦਾ ਕੋਈ ਮਾਇਨਾ ਨਹੀਂ ਹੈ। ਪਰ Akali dal ਨੂੰ ਇੱਕ ਦੂਜੀ ਕਿਸੇ ਖੇਤਰੀ ਪਾਰਟੀ ਦੇ ਬਰਾਬਰ ਨਹੀਂ ਤੋਲਿਆ ਜਾ ਸਕਦਾ। ਇੱਥੇ ਤੇਲੰਗਾਨਾ 'ਚ ਕੋਈ ਪਾਰਟੀ ਬਣੀ ਫਿਰਦੀ ਹੈ ਯਾਰ, ਇਹਨਾਂ ਦੇ ਭਾਈਵਾਲ ਹਰਿਆਣੇ 'ਚ ਆਪਦੀ ਬਣਾਈ ਫਿਰਦੇ ਆ, ਇਹਨਾਂ ਦਾ ਕੋਈ Akali dal ਦੇ ਨਾਲ ਕੋਈ ਤੁਲਨਾ ਹੋ ਹੀ ਨਹੀਂ ਸਕਦੀ, ਕਿਉਂਕਿ Akali dal ਇੱਕ ਰਾਜਨੀਤਿਕ ਪਾਰਟੀ ਹੋਣ ਦੇ ਨਾਲ ਨਾਲ ਬੇਸਿਕ ਜਿਹੜਾ ਉਹਦਾ ਫੰਡਾਮੈਂਟਲ, ਉਹਦਾ ਜਿਹੜਾ ਜਿਸ ਮੁੱਦੇ ਤੇ ਉਹਨੂੰ ਬਣਾਈ ਗਈ ਹੈ, ਉਹ ਹੈ ਇੱਕ ਪੰਥ ਦੀ ਰਿਪਰੈਜ਼ੈਂਟੇਟਿਵ ਬਾਡੀ ਹੈ, ਪੋਲੀਟੀਕਲ ਬਾਡੀ ਆਫ the ਪੰਥ।
ਹੁਣ ਜਦੋਂ
ਤੇ ਉਹਦੇ ਉੱਤੇ ਜਦੋਂ ਉਹਨਾਂ ਦਾ, ਮੈਂ ਕਿਹਾ ਇਸ ਇਰਰਿਸਪੈਕਟਿਵ ਆਫ ਚਾਹੇ ਉੱਥੇ ਸੁਖਬੀਰ ਬਾਦਲ ਉਹਨਾਂ ਦੇ ਪ੍ਰਧਾਨ ਹੈ ਚਾਹੇ ਨਹੀਂ ਹੈ, ਉਸ ਪਾਰਟੀ ਦਾ ਇੱਕ ਬਣਿਆ ਰਹਿਣਾ, ਇੱਕ ਪੰਥ ਦੀ ਰਾਜਨੀਤਿਕ ਜਮਾਤ ਦਾ ਬਣਿਆ ਰਹਿਣਾ, ਇੱਕ ਮਜ਼ਬੂਤ ਕ੍ਰੈਡੀਬਲ, ਮਜ਼ਬੂਤ ਦੇ ਨਾਲ ਨਾਲ ਕ੍ਰੈਡੀਬਲ ਜਿਹੜੀ ਹੈ ਲੀਡਰਸ਼ਿਪ ਉੱਥੇ ਹੋਣੀ ਜ਼ਰੂਰੀ ਹੈ। ਕਿਉਂਕਿ ਮੈਂ ਹਮੇਸ਼ਾ ਇੱਕ ਵਰਡ ਇਸਤੇਮਾਲ ਕੀਤਾ ਹੈ, ਪੰਜਾਬ ਦੀ ਅਮਨ ਸ਼ਾਂਤੀ ਦੇ ਵਿੱਚ Akali dal ਇੱਕ ਸੇਫਟੀ ਵਾਲਵ ਦਾ ਕੰਮ ਕਰਦਾ ਹੈ। ਜਿਵੇਂ ਪ੍ਰੈਸ਼ਰ ਕੁੱਕਰ ਦੇ ਉੱਤੇ ਵੀ ਪ੍ਰੈਸ਼ਰ ਜਿਹੜਾ ਹੈ ਉਸ ਤੋਂ ਰਿਲੀਜ਼ ਹੁੰਦਾ ਹੈ, ਉਹ ਸੇਫਟੀ ਵਾਲਵ ਹੈ। ਤੇ ਉਹਨੂੰ ਲੈ ਕੇ ਮੇਰੀ ਚਿੰਤਾ ਪਹਿਲੇ ਦਿਨੋਂ ਵੀ ਹੈ, ਅੱਜ ਵੀ ਹੈ। ਉਸ ਲੀਡਰਸ਼ਿਪ ਘਾਟ ਨੂੰ ਕੌਣ ਦੇਖ ਕੇ ਕਿਸ ਤਰ੍ਹਾਂ ਐਡਰੈਸ ਹੁੰਦਾ ਹੈ, ਉਹ ਅੱਗੇ ਸਮਾਂ ਦੱਸੂਗਾ। ਪਰ ਮੇਰੀ ਚਿੰਤਾਵਾਂ ਪਹਿਲੇ ਦਿਨ ਵੀ ਸੀਗੀਆਂ, ਅੱਜ ਵੀ ਹੈਗੀਆਂ। ਉੱਥੇ ਲੀਡਰਸ਼ਿਪ ਤੇ ਲੈਕ ਭੁੰਦੜ ਬਣਾ ਦੇਣ।
ਕਿਉਂਕਿ ਭੁੰਦੜ ਹੋਰਾਂ ਨੂੰ ਹੁਣ ਨਵਾਂ ਪ੍ਰਧਾਨ ਲਗਾ ਦਿੱਤਾ, ਤੁਹਾਨੂੰ ਲੱਗਦਾ ਹਾਲਾਤ ਬਦਲਣਗੇ?
ਮੈਂ ਜਿਹੜੇ
ਸੁਖਬੀਰ ਬਾਦਲ ਨੂੰ ਕਿਹਾ ਜਾਂਦਾ ਸੀ ਕਿ ਇੱਕ ਕੰਪਨੀ ਦੀ ਤਰ੍ਹਾਂ ਪਾਰਟੀ ਚਲਾ ਰਹੇ ਨੇ, ਸਾਰਿਆਂ ਨੂੰ ਨਾਲ ਲੈ ਕੇ ਨਹੀਂ ਚੱਲਦੇ, ਸੀਨੀਅਰ ਲੀਡਰ ਨਾਰਾਜ਼ ਹੋ ਜਾਂਦੇ ਨੇ। ਭੁੰਦੜ ਹੋਰਾਂ ਦਾ ਤਜਰਬਾ ਹੈ, ਭੁੰਦੜ ਹੋਰਾਂ ਦੇ ਆਉਣ ਦੇ ਨਾਲ ਹਾਲਾਤ ਬਦਲਣਗੇ, ਜਿਵੇਂ ਕਾਂਗਰਸ ਦੇ ਰਾਹੁਲ ਗਾਂਧੀ ਸਾਈਡ ਹੋਏ, ਮੱਲਿਕਾਰਜਨ ਖੜਗੇ ਅੱਗੇ ਆ ਗਏ।
ਦੇਖੋ, ਸਮਾਂ ਸਮੇਂ ਦੀ ਗੱਲ ਹੈ ਸਾਹਿਬ। ਇਹ ਸੁਖਬੀਰ ਬਾਦਲ ਹੈ ਜਿਨ੍ਹਾਂ ਨੂੰ ਕਹਿੰਦੇ ਸੀ ਵੀ ਇਹਨਾਂ ਦੀ ਪੋਲੀਟੀਕਲ ਐਕਿਊਮਨ ਹੀ ਇੰਨਾ ਹੈ। ਬਾਦਲ ਸਾਹਿਬ ਨੇ ਖੁਦ ਕਿਹਾ ਵੀ ਆ ਸੁਖਬੀਰ ਹੈ ਜਿਹਨੇ ਐਡਾ ਵੱਡਾ ਇਹਦਾ ਐਕਸਪੀਰੀਅੰਸ ਹੈ ਵੀ ਆ ਦੁਬਾਰਾ ਜਦੋਂ ਕੰਟੀਨਿਊਸਲੀ ਸਰਕਾਰ ਜਦੋਂ ਬਣੀ ਹੈ ਦੁਬਾਰਾ 12 ਦੇ ਅੰਦਰ, ਤੇ ਸਾਰਾ ਸਿਹਰਾ ਹੀ ਉਹਨਾਂ ਨੂੰ ਬੰਨ੍ਹੀ ਜਾਂਦਾ ਸੀਗਾ। ਸਮਾਂ ਸਮੇਂ ਦੀ ਗੱਲ ਹੈ ਸਾਹਿਬ। ਪਰ ਇਰਰਿਸਪੈਕਟਿਵ ਚਾਹੇ ਭੂੰਦੜ ਸਾਹਿਬ ਹੈ, ਚਾਹੇ ਸੁਖਬੀਰ ਜੀ ਹੈ, ਚਾਹੇ ਢੀਂਡਸਾ ਸਾਹਿਬ ਹੈ, ਚਾਹੇ ਕੋਈ ਬੀਬੀ ਜੀ ਹੈ, ਲੀਡਰ ਉਹ ਸਾਹਿਬ ਜਿਹਨੂੰ ਲੋਕ ਲੀਡਰ ਮੰਨਣ, ਕ੍ਰੈਡੀਬਿਲਿਟੀ, ਵਿਸ਼ਵਸਨੀਯਤਾ ਜਿਹੜੀ ਹੈ ਉਹ ਸਭ ਤੋਂ ਜ਼ਰੂਰੀ ਹੈ। ਅਗਰ ਬਿਨਾਂ ਵਿਸ਼ਵਸਨੀਯਤਾ ਤਾਂ ਕਿਸੇ ਨੂੰ ਕੁਰਸੀ ਤੇ ਬਿਠਾ ਦਿਓ ਸਾਹਿਬ। ਅੱਜ ਕੋਈ ਕੁਰਸੀ ਤੇ ਬੈਠ ਕੇ ਆ ਸਮਝਣ ਲੱਗ ਜਾਵੇ ਮੈਂ ਲੀਡਰ ਹੋ ਗਿਆ, ਚੀਫ ਮਿਨਿਸਟਰ ਹੋ ਸਕਦੇ ਹੋ ਸਾਹਿਬ, ਲੀਡਰ ਨਹੀਂ ਬਣ ਸਕਦੇ ਤੁਸੀਂ। ਇੱਕ ਰਾਜਨੀਤਿਕ ਪੋਲੀਟੀਸ਼ੀਅਨ ਦਾ ਜ਼ਰੂਰ ਹੋ, ਦਾਅ ਲੱਗਿਆ ਤੁਹਾਡਾ, ਹਾਲਾਤ ਬਣ ਗਏ, ਤੁਸੀਂ ਕੁਰਸੀ ਤੇ ਬੈਠ ਗਏ। ਹੁਣ ਭਗਵੰਤ ਮਾਨ ਜੀ ਜੇ ਕਹਿਣ ਵੀ ਲੋਕ ਉਹਨਾਂ ਤੇ ਵੀ ਯਕੀਨ ਕਰਦੇ, ਤੇ ਮੈਂ ਤਾਂ ਨਹੀਂ ਸਮਝਦਾ, ਮੇਰੇ ਤਾਂ ਵਿਚਾਰ ਹੋਰ ਹੈ, ਕਿਉਂਕਿ ਚੀਫ ਮਿਨਿਸਟਰ ਦਾ ਪਹਿਲਾਂ ਪਹਿਲਾਂ ਵੀ ਹੋ ਕੇ ਗਏ, ਕਾਂਗਰਸ ਵਾਲੇ 6 ਮਹੀਨੇ ਰਹਿ ਕੇ ਗਏ, ਉਹਨਾਂ ਨੂੰ ਕੋਈ ਲੋਕ ਵਿਸ਼ਵਸਨੀਯਤਾ ਸੀਗੀ ਕੋਈ?
ਚੰਨੀ ਹੋਰੀ।
ਮੈਂ ਕਿਸੇ ਦਾ ਕਿਉਂ ਨਾਮ ਲਈਏ ਸਾਹਿਬ, ਲੋਕ ਜਾਣਦੇ ਆ। ਤੁਲਨਾ ਕਰੋ ਸਾਹਿਬ, ਇੱਕ ਪਾਸੇ ਕੈਪਟਨ ਅਮਰਿੰਦਰ ਸਿੰਘ ਜੀ, ਚਾਹੇ ਕਿਸੇ ਲੋਕਾਂ ਦਾ ਵਿਰੋਧ ਸੀ ਨਾ ਸੀ, ਪਰ ਲੋਕ ਉਹਨਾਂ ਨੂੰ ਲੀਡਰ ਮੰਨਦੇ ਸੀਗੇ ਸਾਹਿਬ। ਅੱਜ ਜੇ ਲੀਡਰਸ਼ਿਪ ਦੀ ਘਾਟ ਨਾ ਹੁੰਦੀ ਨਾ ਸਾਹਿਬ, ਤਾਂ ਅੱਜ ਪੰਜਾਬ ਦੇ ਅੰਦਰ ਜਿਹੜੇ ਫੇਰ ਜਿਹੜੇ ਕੱਟੜਵਾਦ ਦੇ ਬੱਦਲ ਉੱਠ ਰਹੇ ਆ, ਨਹੀਂ ਸੀ ਉੱਠਣੇ ਸਰ।
ਤਾਂ ਲੱਗਦਾ Akali Dal ਡਾਊਨ ਹੋਣ ਕਰਕੇ ਅੰਮ੍ਰਿਤਪਾਲ ਹੋਰੀ ਉੱਪਰ ਆਏ ਨੇ।
ਅੱਜ ਜਦੋਂ ਸਰਦਾਰ ਮੈਂ ਕਿਸੇ ਦੇਖੋ, ਅੱਜ ਜਿਹੜੀ ਕੱਟੜਵਾਦ ਦੀਆਂ ਗੱਲਾਂ ਚੱਲ ਰਹੀਆਂ ਕਿ ਜਿਸ ਕਿਸਮ ਦੇ ਲੋਕ ਅੱਗੇ ਆ ਗਏ, ਉਹ ਇਹਨਾਂ ਦੀ ਮੈਂ ਸਮਝਦਾ ਇਹਨਾਂ ਦੀ ਕਮਜ਼ੋਰੀ ਹੈ ਸਭ। ਜਿਹੜਾ ਪਹਿਲਾ ਜਿਹੜਾ ਟ੍ਰੇਲਰ ਚੱਲਿਆ ਸੀਗਾ, ਤੁਸੀਂ ਬਰਨਾਲੇ ਇਲੈਕਸ਼ਨ 'ਚ ਦੇਖਿਆ, ਉਹਦੇ ਬਾਅਦ ਹੁਣ ਫੇਰ ਆ ਹੋ ਗਿਆ। ਤੇ ਹੁਣ ਜਿਸ ਤਰ੍ਹਾਂ ਦੇ ਹਾਲਾਤ ਹੈ, ਅਗਰ ਭਗਵੰਤ ਮਾਨ ਜੀ ਇਸੇ ਤਰ੍ਹਾਂ ਖੇਡਾਂ ਪੰਜਾਬ ਦੀਆਂ, ਵਤਨ ਪੰਜਾਬ ਦੀਆਂ 'ਚ ਲੱਗੇ ਰਹੇ ਤੇ ਸਭ ਦੇਖੋ ਇੱਥੇ ਵੀ ਕੀ ਨਤੀਜੇ ਆਣਗੇ। ਹੁਣ ਗਿੱਦੜਬਾਹੇ ਕੀ ਆਉਂਦੇ ਆ, ਬਰਨਾਲੇ ਕੀ ਆਉਂਦੇ ਆ, ਉੱਥੇ ਡੇਰੇ ਕੀ ਆਉਂਦੇ ਆ, ਸਭ ਉੱਥੇ ਕਿਸਮ ਦੇ ਲੋਕ ਜਿਹੜੇ ਉੱਥੋਂ ਬੈਠੇ ਫਰਮਾਨ ਛੱਡ ਰਹੇ ਆ ਅਸਾਮ ਚੋਂ ਵੀ ਅਸੀਂ ਜਾ ਕੇ ਉੱਥੇ ਤੰਬੂ ਗੱਡ ਦੇਣਾ। ਪੰਜਾਬ ਦੇ ਲੋਕਾਂ ਨੂੰ ਸੋਚਣਾ ਪਊਗਾ ਸਭ। ਮੈਂ ਇੱਥੋਂ ਉੱਠ ਕੇ ਆਇਆ ਸਰਦਾਰ ਬੇਅੰਤ ਸਿੰਘ ਜੀ ਨੂੰ ਸ਼ਰਧਾਂਜਲੀ, ਸੱਚੀ ਸ਼ਰਧਾਂਜਲੀ। ਮੇਰਾ ਮੰਨਣਾ ਆਹੀ ਹੋਊਗੀ ਵੀ ਸਾਰੇ ਪੰਜਾਬ ਦੇ ਲੋਕ, ਰਾਜਨੀਤਿਕ ਲੀਡਰਾਂ ਤੋਂ ਤਾਂ ਲੋਕਾਂ ਨੂੰ ਆਸ ਹੈ ਨਹੀਂ, ਪਰ ਅਜੇ ਵੀ ਚੰਗੇ ਲੋਕ ਬੈਠੇ ਹੈ, ਹਰੇਕ ਪਾਰਟੀ 'ਚ ਕਿਤੇ ਨਾ ਕਿਤੇ ਚੰਗੇ ਲੋਕ ਬੈਠੇ ਹੈ, ਉਹਨਾਂ ਨੂੰ ਆਪਣੀ ਛੋਟੀ ਮੋਟੀ ਨੋਕ ਝੋਕ ਛੱਡ ਕੇ ਪੰਜਾਬ ਦਾ ਫਿਕਰ ਕਰਨਾ ਚਾਹੀਦਾ ਹੈ।
ਭੁੰਦੜ ਹੋਰੀ ਜਦੋਂ ਆਏ ਨੇ, ਕੀ ਅਕਾਲੀ ਬੀਜੇਪੀ ਦੁਬਾਰਾ 9 ਮਾਹ ਦਾ ਰਿਸ਼ਤਾ ਹੋ ਸਕਦਾ ਨਵੀਂ ਲੀਡਰਸ਼ਿਪ ਦੇ ਨਾਲ?
ਤੁਸੀਂ ਛੱਡੋ, ਪਹਿਲਾਂ ਉਹ ਆਪਦੀ ਜਾ ਕੇ ਅਕਾਲ ਤਖਤ ਦੇ ਸਾਹਮਣੇ ਪੇਸ਼ ਹੋਣ ਸਾਹਿਬ, ਉੱਥੇ ਜਾ ਕੇ ਆਪਣੀ ਸਫਾਈਆਂ ਦੇਣ, ਪਹਿਲਾਂ ਆਪਣੀ ਗਲਤੀਆਂ ਮੰਨਣ। ਅੱਜ ਤਾਂ ਤੁਸੀਂ ਕਹਿ ਰਹੇ ਹੋ, ਉਹਦਾ ਸਾਰੇ ਕਹਿ ਰਹੇ ਵੀ ਸਾਰਾ ਮਸਲਾ ਹੀ ਬੀਜੇਪੀ ਨੇ ਕਰਵਾਇਆ, ਫਿਰ ਕਾਹਦਾ ਸਮਝੌਤਾ ਹੈ ਸਾਹਿਬ? ਪਹਿਲਾਂ ਸਪਸ਼ਟ ਹੋ ਜੇ। ਤੇ ਕਿਉਂ ਜਦੋਂ akal takht sahib ਦੇ ਅੰਦਰ ਉਹਨਾਂ ਨੇ ਜਦੋਂ ਪੁੱਛ ਲੈਣਗੇ ਵੀ ਦੱਸੋ ਕਿਹੜੇ ਗੁਨਾਹ ਹੈ, ਉਹਦੇ ਨਾਲ ਆਪੇ ਆਪ ਸਾਰਾ ਕੁਝ ਹੋ ਜਾਊਗਾ ਵੀ ਇਹ ਗੁਨਾਹ ਆਰਐਸਐਸ ਦੇ ਨਾਲ ਮਿਲਣ ਨਾਲ ਗੁਨਾਹ ਸੀਗਾ ਜਾਂ ਜਿਹੜਾ ਉਹ। ਦੇਖੋ, ਮੈਂ ਕਹਿਣਾ ਨਹੀਂ ਚਾਹੁੰਦਾ ਸੀਗਾ, ਅੱਜ ਦੇ ਦਿਨ ਕਹਿਣਾ ਬਣਦਾ ਵੀ ਨਹੀਂ, ਪਰ ਆਹ ਤਾਂ ਜਗ ਜ਼ਾਹਿਰ ਹੈ ਸਭ, this is written on the wall. ਰੌਲਾ ਪੜੋਸ 'ਚ ਬੈਠਾ ਸਾਹਿਬ, ਪੰਜਾਬ ਦੇ ਪੜੋਸ 'ਚ, ਸਰਸਾ ਦੂਰ ਹੈ ਨਹੀਂ ਸਾਹਿਬ, ਜੜ ਉੱਥੋਂ ਹੈ। ਇਹ ਸਾਰੇ Akali Dal ਦੀ ਜੜ ਉੱਥੋਂ ਨਿਕਲੀ ਹੈ। ਉਹਦੇ ਨਾਲ ਇੱਕ ਮਾੜੇ ਬੰਦੇ ਦਾ ਤੁਸੀਂ ਪਰਛਾਵਾਂ ਹੀ ਮਾੜਾ ਹੁੰਦਾ ਸਾਹਿਬ, he is a bad news. ਉਹਦਾ ਪ੍ਰਕੋਪ ਜਿਹੜਾ ਹੈ ਅੱਜ Akali Dal 'ਚ, ਕੋਈ ਇਕੱਲੇ ਸੁਖਬੀਰ ਬਾਦਲ ਤਾਂ ਨਹੀਂ ਸਾਹਿਬ, ਆ ਸਾਰੇ Akali Dal ਨੂੰ ਇੱਕ ਗਲਤ ਐਲੀਮੈਂਟ ਦੇ ਨਾਲ ਇਹਨਾਂ ਨੇ ਜਿਸ ਕਿਸਮ ਦਾ ਆਪਣਾ ਵਧਾਇਆ ਆਪਣਾ ਫॉर ਵਟਐਵਰ ਗੇਨ। ਮੈਂ ਤਾਂ ਕਹਿੰਦਾ ਸੀ ਆ ਨੋਟਾਂ ਤੇ ਵੋਟਾਂ ਦੀ ਸਾਂਝ ਹੈ ਜੋ ਵੀ ਹੈ, ਪਰ ਆ ਉਹਦੇ ਨਾਲ ਸਾਂਝ ਜਿਹੜੀ ਹੈ ਮਾੜੀ ਹੀ ਮਾੜੀ ਹੈ।
ਇਹਨਾਂ ਵਾਸਤੇ ਵੀ ਮਾੜੀ ਹੈ, ਪੰਜਾਬ ਦੇ ਲੌਂਗ ਰਨ ਦੇ ਅੰਦਰ ਵੀ ਮਾੜੀ ਹੈ। ਜਿਹੜੇ ਇਸ ਕਿਸਮ ਦੀ ਕੱਟੜਵਾਦ ਦੀ ਆਵਾਜ਼ਾਂ ਉੱਠ ਰਹੀਆਂ, it is against ਉਸ ਸੋਚ ਦੇ ਖਿਲਾਫ ਹੈ ਸਭ, ਜਿਹਦੇ ਨਾਲ ਇਹਨਾਂ ਨੇ ਜਾ ਕੇ ਜੱਫਾ ਪਾ ਲਿਆ ਸੀ।
ਜਦੋਂ ਗਿੱਦੜਬਾਹਾ ਤੋਂ ਡਿੰਪੀ ਹੋਰਾਂ ਨੇ ਛੱਡੀ akali dal, ਉਹ ਕਹਿੰਦੇ ਮਨਪ੍ਰੀਤ ਬਾਦਲ ਹੋਰਾਂ ਨਾਲ ਸਾਂਠਗਾਂਠ ਹੋ ਗਈ ਸੀ, ਪਰਿਵਾਰਵਾਦ ਭਾਰੀ ਪੈ ਗਿਆ ਯਾਰੀ ਤੇ। ਮਨਪ੍ਰੀਤ ਬਾਦਲ ਗਿੱਦੜਬਾਹਾ ਤੋਂ ਬੀਜੇਪੀ ਤੋਂ ਇਲੈਕਸ਼ਨ ਲੜਨਗੇ, ਮਨਪ੍ਰੀਤ ਬਾਦਲ akali dal 'ਚ ਜਾ ਰਹੇ ਨੇ, ਜਾਂ ਮਨਪ੍ਰੀਤ ਬਾਦਲ ਨੂੰ ਤੁਸੀਂ ਇਲੈਕਸ਼ਨ ਲੜਾ ਰਹੇ ਹੋ? ਕਿਉਂਕਿ ਹੁਣ ਇਲੈਕਸ਼ਨ ਜ਼ਿਆਦਾ ਸਮਾਂ ਨਹੀਂ ਬਚਿਆ, ਗਿੱਦੜਬਾਹਾ ਤੋਂ ਪਹਿਲਾਂ ਇਲੈਕਸ਼ਨ ਲੜਦੇ ਰਹੇ ਨੇ।
ਦੇਖੋ ਭਾਈ, ਕੌਣ ਇਲੈਕਸ਼ਨ ਕਿੱਥੋਂ ਲੜੂਗਾ, ਫੈਸਲਾ ਮੈਂ ਪਹਿਲਾਂ ਵੀ ਵਾਰੀ-ਵਾਰੀ, ਹੁਣੇ ਇਲੈਕਸ਼ਨ ਹੋ ਕੇ ਹਟੇ ਹੈ। ਆਹ ਫੈਸਲੇ ਇੱਕ ਨੈਸ਼ਨਲ ਪਾਰਟੀ ਹੈ, ਦਿੱਲੀ 'ਚ ਬੈਠ ਕੇ ਹੋਣਗੇ। ਤੇ ਕਿਉਂਕਿ ਮੈਂ ਤਾਂ ਕਾਫੀ ਅਰਸੇ ਤੋਂ ਬਾਹਰ ਸੀ, ਨਾ ਮੇਰੀ ਮਨਪ੍ਰੀਤ ਜੀ ਨਾਲ ਗੱਲ ਹੋਈ ਹੈ, ਨਾ ਮੇਰੀ ਕਿਸੇ ਹੋਰ ਨਾਲ ਗੱਲ ਹੋਈ ਹੈ, ਕੌਣ ਇੰਟਰਸਟਿਡ ਹੈ ਨਹੀਂ ਹੈ। ਜੋ ਵੀ ਲੋਕ ਇੰਟਰਸਟਿਡ ਹੋਣਗੇ, ਉਹਨਾਂ ਦੀ ਗੱਲ ਉੱਥੇ ਹਾਈ ਕਮਾਂਡ ਦੇ ਸਾਹਮਣੇ ਬੈਠ ਕੇ ਜਿਹਨੂੰ ਕਹਿਣਗੇ, ਉਹ ਆਪਣੀ ਡਿਊਟੀ ਨਿਭਾਣਗੇ। ਪਰੰਤੂ ਕੋਈ ਵੀ ਲੜੇ, ਅੱਜ ਦੇ ਦਿਨ ਪੰਜਾਬ ਦੇ ਅੰਦਰ ਜਿਸ ਕਿਸਮ ਦੇ ਐਲੀਮੈਂਟ ਸਿਰ ਚੱਕ ਰਹੇ ਸਭ, ਉਹ akali dal ਦੇ ਉਸ ਦਾ he is a bad news. ਚਾਹੇ ਉਹ ਸਰਸੇ ਬੈਠਾ ਹੈ, ਚਾਹੇ ਉਹ ਸੁਨਾਰੀਆ ਬੈਠਾ ਹੈ, ਉਹਦਾ ਤਾਂ ਪਰਛਾਂ ਮਾੜਾ ਮਾੜਾ ਸਾਹਿਬ। ਰਾਜਨੀਤੀ ਦੇ ਅੰਦਰ ਜਿਹੜਾ ਬੰਦਾ ਉਹਦੇ ਨਾਲ ਜਾ ਕੇ ਕਿਤੇ ਨਾ ਕਿਤੇ ਐਸੋਸੀਏਸ਼ਨ ਬਣ ਗਈ, ਉਹ ਇਹਨਾਂ ਤੋਂ ਅੱਜ ਜੋ ਕੁਝ ਵਾਪਰ ਰਿਹਾ akali dal 'ਚ, ਉਹਦੇ ਤੋਂ ਸਬਕ ਲੈਣਾ ਚਾਹੀਦਾ।
ਕਿਉਂਕਿ ਤੁਸੀਂ ਸੂਬੇ ਦੇ ਪ੍ਰਧਾਨ ਹੋ, 4 ਬਾਈ ਇਲੈਕਸ਼ਨ ਆ ਰਹੀ ਹੈ, akali dal ਨੇ ਤਿਆਰੀ ਕੱਸ ਲਈ, ਮੁੱਖ ਮੰਤਰੀ ਭਗਵੰਤ ਮਾਨ ਗਿੱਦੜਬਾਹਾ ਜਾ ਰਹੇ ਨੇ। ਤੁਹਾਡੀ ਪਸੰਦ ਕੀ ਮਨਪ੍ਰੀਤ ਬਾਦਲ ਹੈ ਕਿ ਇਲੈਕਸ਼ਨ ਲੜਨ ਗਿੱਦੜਬਾਹਾ ਤੋਂ?
ਦੇਖੋ, ਕੀ ਦੀ ਪਸੰਦ ਕੀ ਹੈ, ਜੋ ਪਸੰਦ ਕੈ ਦੁਲਹਨ ਵਹੀ ਜੋ ਪੀਆ ਮਨ ਭਾਏ। ਉਹ ਜਿਹੜੀ ਹਾਈ ਕਮਾਂਡ ਨੂੰ ਪਸੰਦ ਹੋਊਗਾ ਉਹ ਹੋਊਗਾ। ਸਾਡੀ ਰਾਏ ਉੱਥੇ ਰੱਖ ਦਿਆਂਗੇ, ਜਦੋਂ ਪੁੱਛਣਗੇ ਤਾਂ ਦੱਸ ਦਿਆਂਗੇ।
ਕਦੋਂ ਤੱਕ ਗਿੱਦੜਬਾਹਾ ਨੂੰ ਲੈ ਕੇ ਤੁਸੀਂ ਕਮਰ ਕੱਸ ਰਹੇ ਹੋ, ਮੀਟਿੰਗਾਂ ਸ਼ੁਰੂ ਕਰੋਗੇ ਜਾਂ
ਤਾਂ ਲੋਕ ਦੇਖੋ, ਸਾਡਾ ਤਾਂ ਆਲਰੇਡੀ ਚੱਲ ਰਿਹਾ ਸਾਹਿਬ, ਚਾਹੇ ਉਹ ਸਦੱਸਤਾ ਅਭਿਆਨ ਚੱਲ ਰਿਹਾ, ਪਰਸੋਂ ਤੋਂ ਚਾਲੂ ਹੋ ਰਿਹਾ ਜਿਹੜਾ ਅਸੀਂ ਕਰ ਰਹੇ ਹਾਂ, ਉਹ ਤਾਂ ਪੂਰੇ ਪੰਜਾਬ ਦੇ ਅੰਦਰ ਜਾਣਾ ਸਾਹਿਬ। ਜਦੋਂ ਸਦੱਸਿਆ ਬੀਜੇਪੀ ਦੇ ਬਣਾਉਣ ਜਾਵਾਂਗੇ ਤੇ ਗੱਲਬਾਤ ਰਾਜਨੀਤਿਕ ਗੱਲ ਹੈ, ਰਾਜਨੀਤਿਕ ਪਾਰਟੀ ਦੀ ਮੈਂਬਰਸ਼ਿਪ ਹੈ, ਲੋਕ ਬੜਾ ਸੋਚ ਸਮਝ ਕੇ ਮੈਂਬਰਸ਼ਿਪ ਲੈਣਗੇ। ਤੇ ਸਾਡਾ ਟਾਰਗੇਟ ਹੈਗਾ ਵੀ ਜ਼ਿਆਦਾ ਤੋਂ ਜ਼ਿਆਦਾ ਲੋਕ ਇਸ ਵਿਚਾਰਧਾਰਾ ਨਾਲ ਜੁੜਨ, ਜਿਹੜਾ ਕਿ ਆਲਰੇਡੀ ਦੇਖ ਵੀ ਲਿਆ ਜਿਸ ਤਰ੍ਹਾਂ ਇਲੈਕਸ਼ਨ ਦੇ ਅੰਦਰ 18.5% ਕਰੀਬ ਵੋਟਾਂ ਆਈਆਂ, ਤੇ ਲੋਕ ਜੁੜ ਰਹੇ ਸਭ ਬੀਜੇਪੀ।
ਕੇਂਦਰ ਕਹਿੰਦੇ ਡੀਏਪੀ ਦੀ ਘਾਟ ਹੈ, ਡੀਏਪੀ ਨਹੀਂ ਪੂਰੀ ਮੁਹੱਈਆ ਕਰਵਾ ਰਹੀ, ਇਸ ਕਰਕੇ ਪੰਜਾਬ ਸਰਕਾਰ ਨੂੰ ਹੁਣ ਦਿੱਲੀ ਜਾਣਾ ਪੈ ਰਿਹਾ ਹੈ, ਜੇਪੀ ਨੱਡਾ ਹੋਰਾਂ ਨੂੰ ਮਿਲਣਾ ਪੈ ਰਿਹਾ ਹੈ।
ਕੌਣ ਮਿਲ ਰਿਹਾ ਸਾਹਿਬ?
ਹਾਂ, ਕੱਲ ਅਧਿਕਾਰੀ ਮਿਲੇ ਨੇ,
ਤੁਸੀਂ ਪ੍ਰਿੰਸੀਪਲ ਸੈਕਟਰੀ ਨੂੰ ਸਰਕਾਰ ਮੰਨ ਰਹੇ ਹੋ ਸਾਹਿਬ, ਤੁਸੀਂ ਕਿਹਨੂੰ ਮਿਲੇ ਜਾ ਕੇ?
ਕੈਪ ਸਿਨਹਾ ਮਿਲੇ ਨੇ, ਜੇਪੀ ਨੱਡਾ ਸਾਹਿਬ ਨੂੰ ਮਿਲੇ।
ਜੇਪੀ ਨੱਡਾ ਸਾਹਿਬ ਇੱਕ ਪ੍ਰਧਾਨ ਵੀ ਹੈ ਦੁਨੀਆ ਦੀ ਸਭ ਤੋਂ ਵੱਡੀ ਪੋਲੀਟੀਕਲ ਪਾਰਟੀ ਤੇ, ਉਹਦੇ ਨਾਲ ਕੈਮੀਕਲ ਐਂਡ ਫਰਟੀਲਾਈਜ਼ਰ ਤੇ ਮੰਤਰੀ ਵੀ ਹੈਲਥ ਦੇ ਨਾਲ ਨਾਲ ਆ ਸ਼ੋਭਾ ਦਿੰਦਾ ਵੀ ਜੇ ਅਗਰ ਅਗਲਾ ਕਹੂਗਾ ਫਿਰ ਸੀਰੀਅਸ ਹੀ ਹੈ ਨਹੀਂ ਮਸਲਾ। ਜੇ ਇੱਥੇ principal secretary Sahib is a very capable officer Sahib, cap Sinha ਤੇ ਮੈਂ ਕੋਈ ਕਿਸ ਕਿਸਮ ਦੀ ਕਿੰਤੂ ਪਰੰਤੂ ਨਹੀਂ, ਬਟ ਇੱਕ ਪ੍ਰੋਟੋਕਾਲ ਵੀ ਹੁੰਦਾ ਸਾਹਿਬ, ਸੀਰੀਅਸਨੈਸ ਵੀ ਹੁੰਦੀ ਹੈ। ਜੇ ਫਿਰ ਚਿੱਠੀ ਪਾ ਦਿਓ, ਚਿੱਠੀ ਪਾਤੀ ਸੀ ਚੀਫ ਮਿਨਿਸਟਰ ਸਾਹਿਬ ਨੇ, ਕਹਿੰਦਾ ਚਿੱਠੀਆਂ ਸਾਹਿਬਾ ਜੱਟੀ ਨੇ ਪਾਤੀਆਂ, ਤੇ ਪਾਤੀ ਇੱਕ ਚਿੱਠੀ। ਚਿੱਠੀਆਂ ਪਾਉਣ ਨਾਲ ਕੀ ਹੁੰਦਾ ਸਾਹਿਬ? ਜਾ ਕੇ ਗੱਲ ਕਰੋ, ਫਿਰ ਕਹਿ ਦਿਓਗੇ ਬੀਜੇਪੀ ਸਾਡੇ ਨਾਲ ਵਿਤਕਰਾ ਕਰਦੀ ਹੈ ਪੰਜਾਬ ਦੇ ਨਾਲ। ਤੁਸੀਂ ਵਿਤਕਰਾ ਕਰਨ ਵਾਲੇ ਢੰਗ ਕਰ ਰਹੇ ਹੋ ਸਾਹਿਬ।
ਆ ਇੱਥੇ ਖੇਡਾਂ ਕਰਾ ਰਹੇ ਤੁਸੀਂ, ਕਰੋੜਾਂ ਰੁਪਏ ਜਹਾਜ਼ ਦੇ ਫੂਕਦੇ ਹੋ, ਸਵੇਰੇ ਜਾ ਕੇ ਮਿਲਿਆਂ ਦੇ ਖੇਡਾਂ ਸ਼ਾਮ ਨੂੰ ਕਰਵਾ ਦਿੰਦੇ ਆ ਕੇ।
ਲੇਕਿਨ
ਨਹੀਂ ਇੱਥੇ ਮੀਤ ਹੇਅਰ ਕਰਵਾ ਦਿੰਦੇ, ਉਹ ਐਡਾ ਕਿਹੜਾ ਹੋਣਾ ਉੱਥੇ ਜ਼ਰੂਰੀ ਸੀਗਾ?
ਉਹ ਕਹਿੰਦੇ ਆਰਡੀਐਫ ਦੇ ਪੈਸੇ ਤੁਸੀਂ ਰੋਕ ਲਏ, ਹੈਲਥ ਦੇ ਪੈਸੇ ਤੁਸੀਂ ਰੋਕ ਲਏ, ਪੈਸੇ ਦੇ ਹੀ ਨਹੀਂ ਰਹੇ ਕੋਈ ਵੀ ਕੇਂਦਰ ਸਰਕਾਰ।
ਉਹ ਤੁਸੀਂ ਚਿੱਠੀਆਂ ਇਸੇ ਕਰਕੇ ਚਿੱਠੀਆਂ ਕਰਕੇ ਤਾਂ ਨਹੀਂ ਪੈਸੇ ਰਿਲੀਜ਼ ਹੁੰਦੇ। ਕੋਈ ਜਾ ਕੇ ਗੱਲਬਾਤ, ਉਹਨਾਂ ਦੀ ਕੀ ਆਬਜੈਕਸ਼ਨ ਹੈ ਤੁਸੀਂ ਦੇਖੋ, ਕੋਈ ਸੁਣੋ, ਉਹਦਾ ਹੱਲ ਕੱਢੋ, ਆਪਣੀ ਕਮਿਟਮੈਂਟ ਦਿਖਾਓ ਵੀ ਆਰਡੀਐਫ ਦੇ ਪੈਸੇ ਅਸੀਂ ਆਰਡੀਐਫ ਵਾਸਤੇ ਹੀ, ਉਹ ਜਿਹੜੇ ਰੂਰਲ ਡਿਵੈਲਪਮੈਂਟ ਵਾਸਤੇ ਹੀ ਲਾਵਾਂਗੇ। ਪਰ ਜੇ ਉਹਨਾਂ ਨੂੰ ਜਾ ਕੇ ਤੁਸੀਂ ਸਬਸਿਡੀਆਂ ਹੀ ਵੰਡਣੀਆਂ, ਫਿਰ ਸਭ ਕਿਉਂ ਲੋਕਾਂ ਦੀ ਜੇਬ ਵੱਢੀ ਜਾਂਦੇ ਹੋ ਤੁਸੀਂ?
ਤੁਹਾਨੂੰ ਲੱਗਦਾ ਅਧਿਕਾਰੀ ਦੇ ਨਾਲ ਕੋਈ ਅਸਰ ਨਹੀਂ ਪੈਂਦਾ ਜਾਂ ਅਧਿਕਾਰੀਆਂ
ਹੁੰਦਾ ਸਰ, ਬਟ ਸੀਰੀਅਸਨੈਸ ਤੁਸੀਂ ਡਾਇਲਿਊਟ ਕਰ ਦਿੰਦੇ ਹੋ ਸੀਰੀਅਸਨੈਸ ਨੂੰ। ਅੱਜ ਸਾਨੂੰ ਜਿਹੜੇ, ਕਿਉਂਕਿ ਇੱਕ ਦਿਨ ਚ ਤਾਂ ਆ ਨਹੀਂ ਜਾਣੀ ਸਰ ਡੀਏਪੀ ਜਿਹੜੀ ਆਣੀ ਹੈ, ਉਹਦੀ ਐਲੋਕੇਸ਼ਨ ਹੈ ਆਲਰੇਡੀ ਕਰੀ ਬੈਠੇ ਹੈ। ਕਿਉਂ ਪਹਿਲਾਂ ਜਿਹੜੇ ਇੱਥੇ ਜਿਹੜੇ ਫੇਲ ਹੋਏ ਆ ਸੈਂਪਲ ਕਿੰਨੇ ਪਹਿਲਾਂ ਹੋਏ ਹੈ, ਉਹਦੀ ਰਿਸਪੌਂਸਿਬਿਲਿਟੀ ਫਿਕਸ ਹੋਏ ਵੀ ਕਿੱਥੋਂ ਤੁਸੀਂ ਮਾਲ ਭੇਜਿਆ ਸੀਗਾ, ਕਿਉਂ ਉਸ 'ਚ ਨੁਕਸ ਹੈ। ਸਭ ਬਹੁਤ ਸਾਰੀਆਂ ਗੱਲਾਂ ਸਭ ਜਾਣਾ ਤਾਂ ਦੇਖੋ, ਅਗਰ ਮੁੱਖ ਮੰਤਰੀ ਸਾਹਿਬ ਜਾਣਗੇ, ਭਗਵੰਤ ਮਾਨ ਜੀ, ਕੈਪਟਨ ਸਿਨਹਾ ਜੀ ਨਾਲ ਜਾਣਗੇ, ਟੈਕਨੀਕਲਿਟੀਜ਼ ਤਾਂ ਐਕਸਪਲੇਨ ਕਰ ਸਕਦੇ।